ਫਰਜ਼ੀ ਟਰੈਵਲ ਏਜੰਟ ਦੇ ਜਾ*ਲ 'ਚ ਫਸੇ ਨੌਜਵਾਨ ਨੇ ਚੁੱਕਿਆ ਖੌਫਨਾਕ ਕਦਮ।
ਮਰ ਗਿਆ, ਪਰਚਾ ਖਤਮ ਕਰਨਾ ਪੁਲਿਸ ਵਾਲੇ। ਅੰਦਰ ਬੈਠੇ ਆ ਤੇ ਪੈਗ ਲਾਈ ਜਾਂਦੇ ਆ। ਪੁਲਿਸ ਵਾਲਿਆਂ ਨੇ ਕੋਈ ਚੈੱਕ ਕਰੋ, ਇਹ ਕਿਉਂ ਡਰਿੰਕ ਕੀਤੀ ਇਹਨਾਂ ਨੇ?
ਲੜਕੇ ਨਾਲ ਏਜੰਟ ਨੂੰ ਪੈਸੇ ਦਿੱਤੇ ਸੀ ਜਾਣੀ ਕਿ, ਤੇ ਏਜੰਟ ਨੇ ਪੈਸੇ ਨਹੀਂ ਵਾਪਸ ਕੀਤੇ।
ਵਿਦੇਸ਼ ਭੇਜਣ ਦਾ ਵਾਅਦਾ ਕਰਕੇ ਮੁੱਕਰਿਆ ਏਜੰਟ।
ਬੇਟਾ ਬਾਹਰ ਜਾਣਾ ਚਾਹੁੰਦਾ ਸੀਗਾ ਤੇ 2 ਸਾਲ ਹੋ ਗਏ ਇਹਨਾਂ ਨੂੰ ਖੱਜਲ ਖਰਾਬ ਹੁੰਦਿਆਂ ਨੂੰ। ਨਾ ਤਾਂ ਏਜੰਟ ਨੇ ਅੱਜ ਤਾਈਂ ਬਾਹਰ ਭੇਜਿਆ ਆ ਤੇ ਨਾ ਹੀ ਕੋਈ ਦਰਖਾਸਤ ਲੈਂਦੇ ਹੈਗੇ ਆ। 2 ਸਾਲ ਦੇ ਕਹਿ ਰਹੇ ਆ, ਅੱਜ ਪੈਸੇ ਦਵਾਉਣੇ, ਅੱਜ ਪੈਸੇ ਦਵਾਉਣੇ ਆ, ਅੱਜ ਤੱਕ ਕੋਈ ਪੈਸਾ ਨਹੀਂ ਉਹਨਾਂ ਨੇ ਮੋੜਿਆ ਹੈਗਾ।
ਹੁਣ ਅਸੀਂ ਮੁੰਡਾ ਨਹੀਂ ਲਿਜਾਣਾ, ਹੁਣ ਮੁੰਡਾ ਇੱਥੇ ਰਹੂਗਾ ਥਾਣੇ 'ਚ। ਹੁਣ ਪੁਲਿਸ ਵਾਲੇ ਚੁਕਾਉਣਗੇ, ਨਾਲੇ ਕੰਜਰ ਛੱਡ ਲਿਆਉਣਗੇ।
ਤਾਂ ਪ੍ਰੇਸ਼ਾਨ ਨੌਜਵਾਨ ਨੇ ਜੀਵਨ ਲੀਲਾ ਕਰ ਲਈ ਸਮਾਪਤ।
ਏਜੰਟ ਵਾਲਾ ਦਵੰਡੀ ਦਾ, ਉਹਨੂੰ ਪੈਸੇ ਦਿੱਤੇ ਬਾਹਰ ਕੈਨੇਡਾ ਜਾਣ ਵਾਸਤੇ, ਪਾਸਪੋਰਟ ਵੀ ਦਿੱਤਾ ਵਾ। ਨਾ ਸਾਡਾ ਮੁੰਡਾ ਭੇਜਿਆ, ਨਾ ਸਾਡਾ ਪਾਸਪੋਰਟ ਮੋੜਿਆ, ਨਾ ਸਾਡੇ ਪੈਸੇ ਮੋੜੇ।
ਠੱਗ ਏਜੰਟ ਨੂੰ ਜ਼ਮੀਨ ਵੇਚ ਕੇ ਦਿੱਤੇ ਸੀ ਲੱਖਾਂ ਰੁਪਏ।
ਬਾਹਰ ਲੈ ਕੇ ਆਉਣ ਲੱਗੇ ਸੀ ਆਪਣੀ ਗੱਡੀ 'ਚ, ਉੱਥੇ ਨਾ ਪੁਲਿਸ ਆ ਗਈ ਹੈ ਜੀ। ਉਹ ਕਹਿੰਦੇ ਜੀ ਇਹਨੂੰ ਤੁਸੀਂ ਨਹੀਂ ਲੈ ਕੇ ਜਾ ਸਕਦੇ ਇਦਾਂ। ਬਹੁਤ ਜ਼ਿਆਦਾ ਧੱਕਾ ਉਹਨਾਂ ਨੇ ਉੱਥੇ ਕੀਤਾ ਸਾਡੇ ਨਾਲ।
ਇਨਸਾਫ ਲੈਣ ਲਈ ਸਾਰਾ ਇਲਾਕਾ ਹੋ ਗਿਆ ਇਕੱਠਾ, ਰੋਡ ਕਰਤਾ ਜਾਮ।
ਵੀ ਉਹ ਬੰਦੇ ਨੇ ਦਵਾਈ ਪੀ ਲਈ, ਮੈਂ ਭੱਜਾ ਗਿਆ ਵੀ ਕਿਉਂ ਪੀਤੀ ਦਵਾਈ, ਇਹ ਨਹੀਂ ਮੈਨੂੰ ਪਤਾ। ਸਿਰਫ ਉਹਦਾ ਪਤਾ ਕਰਨ ਗਿਆ। ਕੁਝ ਮੁਲਾਜ਼ਮ ਇਦਾਂ ਦੇ ਉਹ ਵਿੱਚ ਕਹਿੰਦੇ ਵੀ ਪਰਚਾ ਤੇਰੇ ਤੇ ਵੀ ਹੋ ਜਾਣਾ। ਵੀ ਮੇਰੇ ਤੇ ਕਾਹਦਾ ਪਰਚਾ, ਮੈਂ ਕੀ ਕੀਤਾ? ਮੈਂ ਪਤਾ ਕਰਨ ਆਇਆ, ਇੱਕ ਮੇਰਾ ਦੋਸਤ ਹੈ, ਮੇਰਾ ਭਰਾਵਾਂ ਵਰਗਾ ਹੀ ਸੀਗਾ, ਸਾਡੇ ਨਾਲ ਰਿਹਾ।
2024 ਦੇ ਵਿੱਚ 10.5 ਲੱਖ ਰੁਪਇਆ ਦਿੱਤਾ ਸੀ। 25 ਲੱਖ ਦੇ ਵਿੱਚ ਗੱਲ ਹੋਈ ਸੀ ਤੇ 10.5 ਲੱਖ ਨੂੰ ਦਿੱਤਾ ਸੀ ਉਹਨੂੰ, ਉਹਦੇ ਮੁੰਡਿਆਂ ਨੂੰ।
ਸੁਸਾਈਡ ਨੋਟ 'ਚ ਡੀਐਸਪੀ ਅਤੇ ਠੱਗ ਏਜੰਟ ਤੇ ਲਗਾਏ ਗੰਭੀਰ ਇਲਜ਼ਾਮ।
ਰਾਜੀਨਾਮਾ ਕਰਾਉਣ ਤੋਂ ਬਾਅਦ ਜਦੋਂ ਇਕਰਾਰ ਕੀਤਾ, ਪੈਸੇ ਲੈਣ ਗਿਆ ਤੇ ਉਹਨੇ ਕਿਹਾ ਵੀ ਜੋ ਮਰਜ਼ੀ ਕਰ ਲਓ, ਮੈਂ ਪੈਸੇ ਨਹੀਂ ਦੇ। ਰੰਧਾਵਾ ਸਿੰਘ ਖੁਦ ਮੌਕੇ ਦਾ ਇੰਚਾਰਜ ਸੀ। ਕੀ ਗੱਲ, ਉਹ ਪੈਸੇ ਨਹੀਂ ਦਵਾ ਸਕਦਾ?
ਰੋਂਦਾ ਕੁਰਲਾਉਂਦਾ ਪਰਿਵਾਰ ਲਗਾ ਰਿਹਾ ਹੈ ਇਨਸਾਫ ਦੀ ਗੁਹਾਰ।
ਪੁਲਿਸ ਸਾਨੂੰ ਖੱਜਲ ਖਰਾਬ ਕਰਦੀ ਪਈ ਆ, ਸਾਡੀ ਰਿਪੋਰਟ ਨਹੀਂ ਲਿਖਦੀ ਪਈ ਗੀ। ਦੂਸਰੀ ਗੱਲ ਇਹ ਆ, ਸਾਨੂੰ ਹੁਣ ਉਹ ਲਾਸ਼ ਨਹੀਂ ਦੇ ਰਹੀ ਹੈਗੀ ਗੀ।
ਸਰ, ਅਸੀਂ ਜਲੰਧਰੋਂ ਨਿਕਲੇ ਆ। ਪਹਿਲੀ ਗੱਲ ਤਾਂ ਜਲੰਧਰੋਂ ਇਹ ਬੋਡੀ ਨਹੀਂ ਦੇ ਰਹੇ, ਠੀਕ ਹੈ ਜੀ। ਅਸੀਂ ਕਿਹਾ ਅਸੀਂ ਆਪਦੀ ਗੱਡੀ 'ਚ ਲੈ ਕੇ ਜਾਣਾ, ਇਹ ਕਹਿੰਦਾ ਜੀ ਅਸੀਂ ਐਂਬੂਲੈਂਸ 'ਚ ਭੇਜਣੀ ਆ। ਇਹਨਾਂ ਨੇ ਐਂਬੂਲੈਂਸ 'ਚ ਪਵਾਈ ਆ, ਕਮ ਸੇ ਕਮ 1.5-2 ਘੰਟੇ ਉਹਦੇ ਖਰਾਬ ਕੀਤੇ ਸਾਡੇ। ਉਸ ਤੋਂ ਬਾਅਦ ਇਹਨਾਂ ਨੇ ਸਾਇੰਸ ਸਿਟੀ ਦੇ ਵਿੱਚੋਂ ਕਲਾਰਾ ਥਾਣੀ ਪਾ ਕੇ ਸੂਏ ਸੂਏ ਥਾਣੀ। ਸਰ, ਸੁਲਤਾਨਪੁਰ ਪਹਿਲਾਂ ਆਂਦਾ ਕਿ ਲੋਹੀਆਂ ਪਹਿਲਾਂ ਆਂਦਾ? ਇਹ ਲੋਹੀਆਂ ਪਹਿਲਾਂ ਲੈ ਕੇ ਆਇਆ, ਫਿਰ ਸੁਲਤਾਨਪੁਰ ਲੈ ਕੇ ਆਇਆ।
ਸਾਡੇ ਧਿਆਨ ਵਿੱਚ ਆਇਆ ਇੱਕ ਗੁਰਪ੍ਰੀਤ ਸਿੰਘ ਵਾਸੀ ਕਰਮਜੀਤਪੁਰ ਤੋਂ, ਜਿਹਦੇ ਵੱਲੋਂ ਕੁਝ ਜ਼ਹਿਰੀਲੀ ਦਵਾਈ ਖਾ ਲਈ ਗਈ ਸੀ ਤੇ ਜਿਸ ਦੀ ਅੱਜ ਮਾਰਨਿੰਗ ਜਿਹੜੀ ਮੌਤ ਹੋ ਚੁੱਕੀ ਆ। ਉਸ ਸੰਬੰਧੀ ਫੈਮਿਲੀ ਵੱਲੋਂ ਫਿਲਹਾਲ ਕੋਈ ਸਟੇਟਮੈਂਟ ਹਾਲੇ ਨਹੀਂ ਲਿਖਵਾਈ ਗਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਪੰਜਾਬ ਦੀ ਨੌਜਵਾਨ ਪੀੜ੍ਹੀ ਚੰਗਾ ਭਵਿੱਖ ਬਣਾਉਣ ਦੇ ਲਈ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ। ਜੀ ਹਾਂ, ਕਈ ਜਿਹੜੇ ਨੌਜਵਾਨ ਨੇ ਉਹ ਟਰੈਵਲ ਏਜੰਟਾਂ ਦੀ ਭੇਟ ਚੜ ਜਾਂਦੇ ਨੇ। ਠੱਗ ਏਜੰਟ ਜਿਹੜੇ ਨੇ ਉਹਨਾਂ ਨੂੰ ਆਪਣੀ ਜਾਲ ਦੇ ਵਿੱਚ ਫਸਾਉਂਦੇ ਨੇ, ਉਹਨਾਂ ਤੋਂ ਲੱਖਾਂ ਰੁਪਇਆ ਹੜੱਪ ਕੇ ਮੁੱਕਰ ਜਾਂਦੇ ਨੇ। ਜੀ ਹਾਂ, ਅਜਿਹਾ ਹੀ ਮਾਮਲਾ ਜਿਹੜਾ ਹੈ KAPURTHALA ਦੇ ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਕਿ ਫਰਜ਼ੀ ਟਰੈਵਲ ਏਜੰਟ ਦੇ ਜਾਲ 'ਚ ਫਸੇ ਨੌਜਵਾਨ ਦੇ ਵੱਲੋਂ ਖੌਫਨਾਕ ਜਿਹੜਾ ਹੈ ਕਦਮ ਚੁੱਕਿਆ ਗਿਆ। ਦੱਸਿਆ ਜਾ ਰਿਹਾ ਕਿ ਇਹ ਕੈਨੇਡਾ ਜਾਣਾ ਚਾਹੁੰਦਾ ਸੀ ਤੇ ਉਸਨੇ ਟਰੈਵਲ ਏਜੰਟ ਦੇ ਨਾਲ ਮੁਲਾਕਾਤ ਕੀਤੀ ਅਤੇ ਉਸ ਦੇ ਨਾਲ 25 ਲੱਖ ਰੁਪਏ ਦਾ ਸੌਦਾ ਹੋਇਆ, ਪਰ ਉਸ ਦੇ ਵਿੱਚੋਂ ਇਸਨੇ 10 ਲੱਖ ਰੁਪਏ ਜਿਹੜੇ ਨੇ ਏਜੰਟ ਨੂੰ ਦਿੱਤੇ, ਪਰ ਬਾਅਦ ਵਿੱਚ ਉਹ ਏਜੰਟ ਜਿਹੜਾ ਮੁੱਕਰ ਗਿਆ। ਨਾ ਤਾਂ ਉਸਨੇ ਪੈਸੇ ਦਿੱਤੇ ਅਤੇ ਨਾ ਹੀ ਇਸ ਨੂੰ ਬਾਹਰ ਭੇਜਿਆ ਗਿਆ। ਪਰੇਸ਼ਾਨ ਹੋ ਕੇ ਇਸ ਨੌਜਵਾਨ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਜੀ ਹਾਂ, ਉਸ ਟਰੈਵਲ ਏਜੰਟ ਦੇ ਵੱਲੋਂ ਪਹਿਲਾਂ ਤਾਂ ਕਿਹਾ ਗਿਆ ਕਿ ਤੇਰੇ ਪੈਸੇ ਵਾਪਸ ਕਰ ਦੂੰ, ਡੀਐਸਪੀ ਦੇ ਸਾਹਮਣੇ ਉਸ ਦੇ ਵੱਲੋਂ ਇਹ ਵਾਅਦਾ ਕੀਤਾ ਗਿਆ, ਪਰ ਉਹ ਮੁੱਕਰ ਗਿਆ। ਨਾ ਤਾਂ ਉਸਨੇ ਪੈਸੇ ਵਾਪਸ ਕੀਤੇ ਅਤੇ ਨਾ ਹੀ ਉਸ ਨੂੰ ਵਿਦੇਸ਼ ਭੇਜਿਆ ਗਿਆ। ਪਰੇਸ਼ਾਨ ਹੋ ਕੇ ਇਸ ਨੌਜਵਾਨ ਦੇ ਵੱਲੋਂ ਜਿਹੜੀ ਹੈ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਜੀ ਹਾਂ, ਦੱਸਿਆ ਜਾ ਰਿਹਾ ਕਿ ਇਸ ਦੇ ਵੱਲੋਂ ਸੁਸਾਈਡ ਨੋਟ ਵੀ ਲਿਖਿਆ ਗਿਆ, ਜਿਸ ਦੇ ਵਿੱਚ ਫਰਜ਼ੀ ਟਰੈਵਲ ਏਜੰਟ ਅਤੇ ਡੀਐਸਪੀ ਦੇ ਉੱਪਰ ਇਸ ਦੇ ਵੱਲੋਂ ਗੰਭੀਰ ਆਰੋਪ ਲਗਾਏ ਗਏ ਨੇ। ਕਿਹਾ ਗਿਆ ਕਿ ਮੈਂ ਇਹਨਾਂ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਲੱਗਿਆ ਹਾਂ, ਇਹਨਾਂ ਨੇ ਮੈਨੂੰ ਬਹੁਤ ਦੁਖੀ ਕੀਤਾ, ਇਹਨਾਂ ਨੇ ਮੇਰੇ ਪੈਸੇ ਵਾਪਸ ਨਹੀਂ ਕੀਤੇ, ਮੈਂ ਕਰਜ਼ਾ ਚੁੱਕ ਕੇ ਇਹਨਾਂ ਨੂੰ ਪੈਸੇ ਦਿੱਤੇ, ਪਰ ਟਰੈਵਲ ਏਜੰਟ ਨੇ ਮੈਨੂੰ ਵਿਦੇਸ਼ ਨਹੀਂ ਭੇਜਿਆ ਅਤੇ ਡੀਐਸਪੀ ਦੇ ਸਾਹਮਣੇ ਇਸ ਨੂੰ ਪੈਸੇ ਦਿੱਤੇ, ਪਰ ਡੀਐਸਪੀ ਦੇ ਵੱਲੋਂ ਵੀ ਮੈਨੂੰ ਇਨਸਾਫ ਨਹੀਂ ਦਿਵਾਇਆ ਗਿਆ। ਇਹ ਮ੍ਰਿਤਕ ਨੌਜਵਾਨ ਦੇ ਵੱਲੋਂ ਜਿਹੜੇ ਨੇ ਇਲਜ਼ਾਮ ਲਗਾਏ ਜਾ ਰਹੇ ਨੇ। ਉੱਥੇ ਤੁਹਾਨੂੰ ਦੱਸ ਦਈਏ, ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਅਤੇ ਇਸ ਨੌਜਵਾਨ ਨੂੰ ਇਨਸਾਫ ਦਿਵਾਉਣ ਦੇ ਲਈ ਸਾਰਾ ਇਲਾਕਾ ਇਕੱਠਾ ਹੋ ਗਿਆ। ਉਹਨਾਂ ਦੇ ਵੱਲੋਂ ਧਰਨਾ ਲਗਾਇਆ ਗਿਆ, ਜਿਹੜਾ ਆ ਰੋਡ ਵੀ ਜਾਮ ਕੀਤਾ ਗਿਆ। ਕਿਹਾ ਜਾ ਰਿਹਾ ਕਿ ਸਾਡੇ ਮੁੰਡੇ ਨੂੰ ਇਨਸਾਫ ਦਿੱਤਾ ਜਾਵੇ ਅਤੇ ਡੀਐਸਪੀ ਅਤੇ ਟਰੈਵਲ ਏਜੰਟ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਹਨਾਂ ਦੇ ਉੱਪਰ ਮੁਕੱਦਮਾ ਦਰਜ ਕੀਤਾ ਜਾਵੇ, ਸਾਡੇ ਜਿਹੜੇ ਨੇ ਪੈਸੇ ਵਾਪਸ ਕਰਵਾਏ ਜਾਣ। ਇਹ ਪਰਿਵਾਰ ਵਾਲਿਆਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਸ ਨੌਜਵਾਨ ਦੇ ਵੱਲੋਂ ਜ਼ਹਿਰੀਲੀ ਚੀਜ਼ ਖਾ ਕੇ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਉੱਥੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੇ ਹਾਂ, ਤੁਹਾਨੂੰ ਇਨਸਾਫ ਦਿਵਾਵਾਂਗੇ। ਹੁਣ ਇਹ ਦੇਖਣਾ ਹੋਵੇਗਾ ਕਿ ਇਸ ਪਰਿਵਾਰ ਨੂੰ ਕਦੋਂ ਤੱਕ ਇਨਸਾਫ ਮਿਲਦਾ ਹੈ ਅਤੇ ਕਦੋਂ ਤੱਕ ਉਸ ਠੱਗ ਏਜੰਟ ਅਤੇ ਡੀਐਸਪੀ ਤੇ ਮਾਮਲਾ ਦਰਜ ਹੁੰਦਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਭਾਈ, ਕੀ ਨਾਮ ਆ?
ਬੂਟਾ ਸਿੰਘ ਜੀ।
ਕੀ ਘਟਨਾ ਵਾਪਰੀ ਤੁਹਾਡੇ ਲੜਕੇ ਨਾਲ?
ਲੜਕੇ ਨਾਲ ਏਜੰਟ ਨੂੰ ਪੈਸੇ ਦਿੱਤੇ ਯਾਨੀ ਕਿ, ਤੇ ਏਜੰਟ ਨੇ ਪੈਸੇ ਨਹੀਂ ਵਾਪਸ ਕੀਤੇ, ਯਾਨੀ ਕਿ ਪਰਚਾ ਦਰਜ ਕਰਾਇਆ ਹੈ।
ਕਿੱਥੇ ਕਿੱਥੇ ਭੇਜਣ ਲਈ ਪੈਸੇ ਦਿੱਤੇ ਏਜੰਟ ਨੂੰ?
ਕੈਨੇਡਾ ਜੀ।
ਕੈਨੇਡਾ ਜੀ।
ਕੈਨੇਡਾ ਭੇਜਣ ਲਈ ਕਿੰਨੇ ਪੈਸੇ ਦੀ ਗੱਲ ਹੋਈ ਸੀ?
25 ਲੱਖ ਹੀ ਹੋਈ।
ਕੀ ਨੌਜਵਾਨ ਨੇ ਕੀ ਕਦਮ ਚੁੱਕਿਆ ਵਾ?
ਨੌਜਵਾਨ ਨੇ ਜੀ ਕਦਮ ਚੱਕਿਆ, ਯਾਨੀ ਕਿ ਦਵਾਈ ਪੀ ਲਈ ਏਜੰਟ ਤੋਂ ਆਣ ਕੇ।
ਅੱਛਾ ਜੀ, ਡੈਥ ਹੋ ਗਈ ਉਹਦੀ ਹੁਣ?
ਹਾਂਜੀ, ਡੈਥ ਹੋ ਗਈ ਭਾਈ।
ਤੁਸੀਂ ਧਰਨਾ ਲਾਇਆ, ਕੀ ਕਾਰਨ ਧਰਨਾ ਲਾਉਣ ਦਾ?
ਧਰਨਾ ਪੁਲਿਸ ਨੇ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਜੀ। ਰਣਜੀਤ ਸਿੰਘ ਰੰਧਾਵਾ ਵੀ ਨਾਲ ਹੀ ਵਿੱਚ ਰਿਹਾ ਜਿੱਕੋ ਕੇਸ ਗਿਆ KAPURTHALA ਜੀ।
ਅੱਛਾ, ਡੀਐਸਪੀ ਵੀ ਨਾਲ ਲੈ ਮੌਕੇ?
ਹਾਂਜੀ ਹਾਂਜੀ ਜੀ, ਡਿਊਟੀ ਰੰਧਾਵਾ।
ਅੱਛਾ ਜੀ, ਹੁਣ ਪੁਲਿਸ ਤੁਹਾਡੀ ਸੁਣਵਾਈ ਨਹੀਂ ਕਰ ਰਹੀ?
ਹਾਂਜੀ। ਨਹੀਂ, ਪੁਲਿਸ ਨੇ ਇੱਥੇ ਥਾਣੇ ਇਨਸਾਫ ਨਹੀਂ ਕੀਤੀ ਜੀ ਸਾਡੀ।
ਕੋਈ ਸੁਣਵਾਈ ਨਹੀਂ।
ਕਿੱਧਰੋਂ ਯਾਨੀ ਕਿ ਜਲੰਧਰੋਂ ਕੱਢਿਆ, ਉੱਥੋਂ ਯਾਨੀ ਕਿ ਪਿੰਡਾਂ ਵਿੱਚ ਦੀ ਲੋਹੀਆਂ ਘੁਮਾ ਕੇ ਤੇ ਇੱਥੇ ਆਣ ਕੇ ਲਾਸ਼ ਜਮ੍ਹਾਂ ਕਰ ਲਈ।
ਤੁਹਾਡੇ ਵੱਲੋਂ ਧਰਨਾ ਕਿੰਨਾ ਚਿਰ ਤੱਕ ਜਾਰੀ ਰਹੂਗਾ? ਕੀ ਮੰਗ ਹੈ ਤੁਹਾਡੀ ਹੁਣ?
ਮੰਗ ਸਾਡੀ, ਸਾਨੂੰ ਇਨਸਾਫ ਚਾਹੀਦਾ ਪੁਲਿਸ ਵੱਲੋਂ ਯਾਨੀ ਕਿ।
ਏਜੰਟ ਤੇ ਕਾਰਵਾਈ ਹੋਵੇ।
ਹਾਂਜੀ ਹਾਂਜੀ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੁਨੀਤਾ ਦੇਵੀ।
ਕੀ ਘਟਨਾ ਵਾਪਰੀ ਇਹਨਾਂ ਲੜਕੇ ਨਾਲ?
ਘਟਨਾ ਵਾਪਰੀ ਆ, ਬੇਟਾ ਬਾਹਰ ਜਾਣਾ ਚਾਹੁੰਦਾ ਸੀਗਾ ਤੇ 2 ਸਾਲ ਹੋ ਗਏ ਇਹਨਾਂ ਨੂੰ ਖੱਜਲ ਖਰਾਬ ਹੁੰਦਿਆਂ ਨੂੰ। ਨਾ ਤਾਂ ਏਜੰਟ ਨੇ ਅੱਜ ਤਾਈਂ ਬਾਹਰ ਭੇਜਿਆ ਆ ਤੇ ਨਾ ਹੀ ਕੋਈ ਦਰਖਾਸਤ ਲੈਂਦੇ ਹੈਗੇ ਆ। 2 ਸਾਲ ਦੇ ਕਹਿ ਰਹੇ ਆ, ਅੱਜ ਪੈਸੇ ਦਵਾਉਣੇ, ਅੱਜ ਪੈਸੇ ਦਵਾਉਣੇ ਆ, ਅੱਜ ਤੱਕ ਕੋਈ ਪੈਸਾ ਨਹੀਂ ਉਹਨਾਂ ਨੇ ਮੋੜਿਆ ਹੈਗਾ। ਅੱਕ ਕੇ ਬੱਚੇ ਸਾਡੇ ਨੇ ਟੈਨਸ਼ਨ ਲੈ ਕੇ ਦੁਰਘਟਨਾ ਜੋ ਵੀ ਕੀਤੀ ਆ, ਸਾਨੂੰ ਬਹੁਤ ਦੁੱਖ ਹੋਇਆ। ਜਵਾਨ ਸਾਡਾ ਪੁੱਤ ਆ, ਸਾਡਾ ਪੁੱਤ ਵਾਪਸ ਨਹੀਂ ਆਉਣਾ। ਸਾਨੂੰ ਉਹਦਾ ਹੱਕ ਚਾਹੀਦਾ ਆ, ਸਾਨੂੰ ਸਜ਼ਾ ਚਾਹੀਦੀ ਆ।
ਕਿੰਨੇ ਦੀ ਗੱਲ ਹੋਈ ਸੀ, ਕਿੰਨੇ ਪੈਸੇ ਦੀ ਗੱਲ ਹੋਈ ਸੀ ਉਹ ਏਜੰਟ ਦੇ ਨਾਲ?
ਪਾਪਾ ਜੀ ਹੁਣਾਂ ਨੂੰ ਪਤਾ ਆ, ਮੈਨੂੰ ਨਹੀਂ ਇੰਨਾ ਪਤਾ ਹੈਗਾ। ਹਾਂਜੀ।
ਲੜਕੇ ਦਾ ਕੀ ਨਾਮ ਸੀ ਜਿਹਦੀ ਡੈਥ ਹੋਈ ਆ?
ਗੁਰਪ੍ਰੀਤ ਸਿੰਘ, ਓਦਾਂ ਅਸੀਂ ਕਰਨ ਕਹਿ ਰਹੇ ਆ ਉਹਨੂੰ।
ਤੁਸੀਂ ਧਰਨਾ ਲਾਇਆ, ਕੀ ਕਾਰਨ ਹੈ ਧਰਨਾ ਲਾਇਆ?
ਧਰਨਾ ਅਸੀਂ ਇਸ ਵਜ੍ਹਾ ਨਾਲ ਲਾਇਆ, ਹੋਰ ਕੋਈ ਰੋਸ ਨਹੀਂਗਾ। ਪੁਲਿਸ ਸਾਨੂੰ ਖੱਜਲ ਖਰਾਬ ਕਰਦੀ ਪਈ ਆ, ਸਾਡੀ ਰਿਪੋਰਟ ਨਹੀਂ ਲਿਖਦੀ ਪਈ ਗੀ। ਦੂਸਰੀ ਗੱਲ ਇਹ ਆ, ਸਾਨੂੰ ਹੁਣ ਲਾਸ਼ ਨਹੀਂ ਦੇ ਰਹੀ ਹੈਗੀ ਗੀ। ਸਾਨੂੰ ਪੁਲਿਸ ਤੇ ਇਹ ਰੋਸ ਆ, ਸਾਨੂੰ ਲਾਸ਼ ਮਿਲਣੀ ਚਾਹੀਦੀ ਆ, ਸਾਡੀ ਸੁਣਵਾਈ ਹੋਣੀ ਚਾਹੀਦੀ ਆ। ਅਸੀਂ 1 ਵਜੇ ਦੇ ਆਣ ਕੇ ਬੈਠੇ ਆ, ਇਹਨਾਂ ਨੇ ਸਾਡੇ 4 ਘੰਟੇ ਖੱਜਲ ਖਰਾਬ ਕੀਤੇ ਆ ਥਾਣੇ ਵਿੱਚ। ਫਿੱਟੇ ਮੂੰਹ ਏਦਾਂ ਦੇ ਪੁਲਿਸ ਵਾਲਿਆਂ ਦੇ।
ਨਾਮ ਹੈ ਜੀ?
ਕਰਨਾ ਜੀ।
ਕੀ ਘਟਨਾ ਵਾਪਰੀ ਹੈ?
ਘਟਨਾ ਹੋਈ ਆ ਏਜੰਟ ਵਾਲੇ ਦਵੰਡੀ ਦਾ, ਉਹਨੂੰ ਪੈਸੇ ਦਿੱਤੇ ਬਾਹਰ ਕੈਨੇਡਾ ਜਾਣ ਵਾਸਤੇ, ਪਾਸਪੋਰਟ ਵੀ ਦਿੱਤਾ ਵਾ, ਨਾ ਸਾਡਾ ਮੁੰਡਾ ਭੇਜਿਆ, ਨਾ ਸਾਡਾ ਪਾਸਪੋਰਟ ਮੋੜਿਆ, ਨਾ ਸਾਡੇ ਪੈਸੇ ਮੋੜੇ। ਅਸੀਂ ਐਸਐਸਪੀ ਦਰਖਾਸਤ ਦੇ ਕੇ ਡੀਐਫਸੀ ਨੂੰ ਮਾਰ ਕੇ ਕੀਤੀ, ਹੁਣ ਉਹ ਵੀ ਸਾਨੂੰ ਇਦਾਂ ਹੀ ਜਿਹੜੇ ਮਰਵਾਉਂਦਾ ਰਿਹਾ ਵਾ। ਹੈਂ? 10.5 ਲੱਖ ਰੁਪਈਆ ਦਿੱਤਾ, ਕੋਈ ਇਨਸਾਫ ਨਹੀਂ ਦਿੱਤਾ police ਨੇ ਸਾਡਾ।
ਅੱਜ ਲੜਕੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਸੀ?
ਲੜਕੇ ਖੁਦਕੁਸ਼ੀ ਕਰ ਲਈ ਆ, ਦਵਾ ਪੀ ਲਈ ਆ ਉਹ।
ਕਦੋਂ ਪੀਤੀ ਦਵਾ ਜੀ?
ਕੱਲ ਜੀ।
ਕੱਲ ਪੀਤੀ।
ਅੱਜ 12 ਵਜੇ ਮੌਤ ਹੋ ਗਈ ਹੈ ਜੀ।
ਕਿਹੜੇ ਹਸਪਤਾਲ ਦਾ ਡੈਥ ਹੋਈ ਉਹਨਾਂ ਦੀ?
ਪਹਿਲਾਂ ਜੇ ਇੱਥੇ ਹੋ ਕੀਤਾ, ਪ੍ਰੀਤ ਵਾਲੇ ਦਾਖਲ ਕੀਤਾ, ਮੁੜ ਕੇ ਟਗੋਰ ਲੈ ਗਏ ਜਲੰਧਰ। ਉੱਥੇ police ਨੇ ਜਾਣ ਕੇ ਧਮਕੀ ਦਿੱਤੀ, ਤੁਹਾਨੂੰ ਲਾਸ਼ ਨਹੀਂ ਚੱਕਣ ਦੇਣੀ। ਇਹ ਇਸ ਕਰਕੇ ਬੰਦਿਆਂ ਖਾਲੀ ਬਾਰੇ ਤੁਰੇ ਫਿਰਦੇ ਧਮਕੀਆਂ ਦੇਣ ਵਾਸਤੇ।
ਮੌਕੇ ਤੇ ਕੋਈ ਸੁਸਾਈਡ ਨੋਟ ਵੀ ਮਿਲਿਆ ਵਾ?
ਹਾਂਜੀ।
ਸੁਸਾਈਡ ਨੋਟ ਵੀ ਮਿਲਿਆ ਵਾ?
ਇਹ
ਮੌਕੇ ਤੇ ਕੋਈ ਸੁਸਾਈਡ ਨੋਟ ਮਿਲਿਆ ਵਾ?
ਹਾਂ, ਨੋਟ ਮਿਲਿਆ, ਪੋਤੇ ਨੇ ਲਿਖ ਕੇ ਪਰਚੀ ਜੇਲ੍ਹ ਚ ਨੋਟ ਪਾਇਆ ਸੀਗਾ।
ਉਹਦੇ ਕਿਸੇ ਦਾ ਨਾਮ ਵੀ ਲਿਖਿਆ ਹੋ ਕਿ
ਆ ਨਾਂ ਲਿਖਿਆ।
ਜੇ ਲੜਕਾ ਮਰਿਆ ਉਹਦਾ ਨਾਮ ਕੀ ਹੈ?
ਗੁਰਪ੍ਰੀਤ ਸਿੰਘ।
ਤੁਸੀਂ ਕੀ ਲੱਗਦੇ ਹੋ ਉਹਦੇ?
ਦਾਦਾ।
ਤੁਹਾਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਧਰਨਾ ਲਾਇਆ ਤੁਸੀਂ?
ਹਾਂਜੀ, ਸਾਨੂੰ ਇਨਸਾਫ ਨਹੀਂ ਮਿਲਿਆ।
ਅਸੀਂ ਨਾ ਬਾਹਰ ਲੈ ਕੇ ਆਉਣ ਲੱਗੇ ਸੀ ਆਪਣੀ ਗੱਡੀ 'ਚ, ਉੱਥੇ ਨਾ police ਆ ਗਈ ਹੈ ਜੀ। ਉਹ ਕਹਿੰਦੇ ਜੀ ਇਹਨੂੰ ਤੁਸੀਂ ਨਹੀਂ ਲੈ ਕੇ ਜਾ ਸਕਦੇ ਇੱਦਾਂ, ਬਹੁਤ ਜ਼ਿਆਦਾ ਧੱਕਾ ਉਹਨਾਂ ਨੇ ਉੱਥੇ ਕੀਤਾ ਸਾਡੇ ਨਾਲ। ਫਿਰ ਜਦੋਂ ਅਸੀਂ ਲੈ ਕੇ ਆਉਂਦੇ ਪਏ, ਇਹਨਾਂ ਨੇ ਜਦ ਕਿ ਸਿੱਧਾ KAPURTHALA ਪਾਇਆ ਹੋਣਾ ਸੀ, ਇਹਨਾਂ ਨੇ ਸਾਇੰਸ ਸਿਟੀ ਦੇ ਕੋਲੋਂ ਕਲਾਰਾਂ ਸਿੱਧਵਾਂ ਪਿੰਡ ਵਾਲ ਦੀ ਘੁਮਾ ਕੇ ਸਾਰਾ ਕੁਝ ਲੈ ਕੇ ਆਏ, ਜਦ ਕਿ ਅਸੀਂ ਇਹਨਾਂ ਨੂੰ ਕਿਹਾ ਕਿ ਸਿੱਧਾ ਸਾਡੇ ਪਿੰਡ ਲੈ ਚਲੋ। ਇਹਨਾਂ ਨੇ ਆਪਣੇ ਡੈੱਡ ਬੋਡੀ ਆਪਣੇ ਕੋਲ ਰੱਖੀ ਹੈ ਜੀ ਇਹਨਾਂ ਨੇ। ਆਪ ਮੁੰਡੇ ਨੂੰ ਪੁੱਛ ਲਓ ਜੀ ਕਿੱਦਾਂ, ਵੀ ਨਾਲ ਮੇਰਾ ਯਾਰ ਦੋਸਤ ਹੈ, ਇਹ ਨਾਲ ਸੀ।
ਸਰ, ਅਸੀਂ ਜਲੰਧਰੋਂ ਨਿਕਲੇ ਆ। ਪਹਿਲੀ ਗੱਲ ਤਾਂ ਜਲੰਧਰੋਂ ਇਹ ਬੋਡੀ ਨਹੀਂ ਦੇ ਰਹੇ, ਠੀਕ ਆ ਜੀ। ਅਸੀਂ ਕਿਹਾ ਅਸੀਂ ਆਪਦੀ ਗੱਡੀ 'ਚ ਲੈ ਕੇ ਜਾਣਾ, ਇਹ ਕਹਿੰਦਾ ਜੀ ਅਸੀਂ ਐਂਬੂਲੈਂਸ 'ਚ ਭੇਜਣੀ ਆ। ਇਹਨਾਂ ਨੇ ਐਂਬੂਲੈਂਸ 'ਚ ਪਵਾਈ ਆ, ਕਮ ਸੇ ਕਮ 1.5-2 ਘੰਟੇ ਉੱਥੇ ਖਰਾਬ ਕੀਤੇ ਸਾਡੇ। ਉਸ ਤੋਂ ਬਾਅਦ ਇਹਨਾਂ ਨੇ ਸਾਇੰਸ ਸਿਟੀ ਦੇ ਵਿੱਚੋਂ ਕਲਾਰਾ ਥਾਣੀ ਪਾ ਕੇ ਸੂਏ ਸੂਏ ਥਾਣੀ, ਸਰ ਸੁਲਤਾਨਪੁਰ ਪਹਿਲਾਂ ਆਂਦਾ ਕਿ ਲੋਹੀਆਂ ਪਹਿਲਾਂ ਆਂਦਾ? ਇਹ ਲੋਹੀਆਂ ਪਹਿਲਾਂ ਲੈ ਕੇ ਆਏ ਆ, ਫਿਰ ਸੁਲਤਾਨਪੁਰ ਲੈ ਕੇ ਆਏ ਆ।
ਕੀ ਲੱਗਦਾ ਕਿ ਮਤਲਬ ਕਿ
ਤੇ ਪਤਾ ਨਹੀਂ ਜੀ, ਕੁਝ ਲੱਗ ਸਮਝ ਨਹੀਂ ਲੱਗਦੀ ਵੀ police ਵਾਲਿਆਂ ਦਾ ਕੋਈ ਹਾਂ, ਜੇ ਅਸੀਂ, ਮੈਂ ਦੋਸਤ ਹਾਂ ਜੀ ਸਿਰਫ ਉਹਦਾ, ਮੈਂ ਸਿਰਫ ਇਸ ਕਰਕੇ ਪਤਾ ਕੀਤਾ ਵੀ ਉਹ ਬੰਦੇ ਨੇ ਦਵਾਈ ਪੀ ਲਈ, ਮੈਂ ਭੱਜਾ ਗਿਆ ਵੀ ਕਿਉਂ ਪੀਤੀ ਦਵਾਈ, ਇਹ ਨਹੀਂ ਮੈਨੂੰ ਪਤਾ।
ਕਹਿੰਦੇ ਕਿ ਤੁਹਾਡੇ ਤੇ ਪਰਚਾ ਕਰ ਦੇਣਾ।
ਸਿਰਫ ਉਹਦਾ ਪਤਾ ਕਰਨ ਗਿਆ। ਕੁਝ ਮੁਲਾਜ਼ਮ ਇਦਾਂ ਦੇ ਉਹ ਵਿੱਚ ਕਹਿੰਦੇ ਵੀ ਪਰਚਾ ਤੇਰੇ ਤੇ ਵੀ ਹੋ ਜਾਣਾ। ਵੀ ਮੇਰੇ ਤੇ ਕਾਹਦਾ ਪਰਚਾ, ਮੈਂ ਕੀ ਕੀਤਾ? ਮੈਂ ਪਤਾ ਕਰਨ ਆਇਆ, ਇੱਕ ਮੇਰਾ ਦੋਸਤ ਹੈ, ਮੇਰਾ ਭਰਾਵਾਂ ਵਰਗਾ ਹੀ ਸੀਗਾ, ਸਾਡੇ ਨਾਲ ਰਿਹਾ, ਤੇ ਉਹਦਾ ਪਤਾ ਕਰਨ ਆਇਆ ਤੇ ਮੇਰੇ ਤੇ ਪਰਚਾ ਆ, ਇਹਨਾਂ ਤੇ ਪਰਚਾ, ਇਹਦਾ ਪਾਪਾ ਤੇ ਸਾਡੇ ਦੋਵਾਂ ਤੇ ਕਹਿੰਦੇ ਜੀ ਪਰਚਾ
ਦੋ police ਵਾਲੇ ਗਏ ਰਾਤੀ, ਕਹਿੰਦੇ ਡਾਕਟਰ ਨੂੰ ਕਹਿੰਦੇ ਇਹਨਾਂ ਦੋਵਾਂ ਤੇ ਪਰਚਾ ਹੋਇਆ।
ਡਾਕਟਰ ਅਮਨਪ੍ਰੀਤ ਜਿਹੜਾ ਇਹਨਾਂ ਦਾ ਜਿਹੜਾ ਅਸਿਸਟੈਂਟ ਆ, ਉਹਨੇ ਇੰਨੀ ਗੱਲ ਕਹੀ ਆ, ਕਹਿੰਦਾ ਮੈਂ ਤਾਂ ਸਮਝਾਇਆ ਵੀ ਇਹਨਾਂ ਦਾ ਨਾਂ ਨਾਲ
ਮੈਂ ਸਮਝਾਇਆ ਤੇ ਉਹ ਵੀ ਕਹਿੰਦਾ ਵੀ ਮੈਂ ਤਾਂ ਸਮਝਾਇਆ ਵਾ, ਤੇ police ਵਾਲਾ ਸਾਨੂੰ ਰੋਹ ਮਾਰ ਕੇ ਕਹਿੰਦਾ ਤੁਹਾਡੇ ਦੋਵਾਂ ਤੇ ਪਰਚਾ ਹੋ ਜਾਣਾ। ਹਾਂਜੀ।
ਦੋਵਾਂ ਤੇ ਕਿੰਨਾ ਕਿੰਨਾ ਤੇ?
ਇਹ ਮੁੰਡਾ ਇਸ ਦੇ ਨਾਲ।
ਅੱਛਾ ਅੱਛਾ।
ਵੀ ਰਾਜੀਨਾਮਾ ਕਰੋ ਏਜੰਟ ਨਾਲ ਜੀ।
ਏਜੰਟ ਦਾ ਨਾਮ ਨਾ ਲਓ, ਕਹਿੰਦਾ ਇਹਨਾਂ ਚੀਜ਼ਾਂ ਦਾ ਨਾਮ
ਏਜੰਟ ਦਾ ਨਾਂ ਨਾ ਲਓ, ਇਹ ਏਜੰਟ ਨੂੰ ਪੈਸੇ ਦਿੱਤੇ ਆ। ਹਾਂਜੀ।
ਬਾਬਾ ਵਾ, ਉਹਨੂੰ 2024 ਦੇ ਵਿੱਚ 10.5 ਲੱਖ ਰੁਪਇਆ ਦਿੱਤਾ ਸੀ। 25 ਲੱਖ ਦੇ ਵਿੱਚ ਗੱਲ ਹੋਈ ਸੀ ਤੇ 10.5 ਲੱਖ ਉਹਨੂੰ ਦਿੱਤਾ ਸੀ। ਉਹਨੂੰ ਉਹਦੇ ਮੁੰਡਿਆਂ ਨੂੰ 2.5-2.5 ਲੱਖ, ਉਹਦੇ ਮੁੰਡਿਆਂ ਨੂੰ ਇੱਕ 2 ਲੱਖ, ਇੱਕ 2.5 ਲੱਖ, 6 ਲੱਖ ਬਾਬੇ ਨੂੰ। ਤੇ ਅਸੀਂ 2025 1 ਤਰੀਕ ਨੂੰ ਐਸਐਸਪੀ ਸਾਹਿਬ ਕੋਲ ਗਏ ਜੀ। ਉਹਨਾਂ ਨੇ ਮਾਰਕ ਕੀਤੀ ਆ ਸੁਖਪਾਲ ਸਿੰਘ ਰੰਧਾਵਾ ਜੀ ਡੀਐਸਪੀ ਸਾਹਿਬ ਨੂੰ। ਉਹਨਾਂ ਕੋਲ ਜਦੋਂ ਅਸੀਂ ਗਏ ਜੀ ਤੇ ਉਹਨਾਂ ਨੇ ਨਛੱਤਰ ਉਹਨਾਂ ਨੂੰ ਵੀ ਸੱਦਿਆ ਜੀ। ਜਦੋਂ ਸੱਦਿਆ ਤਾਂ ਉਹਨਾਂ ਨੇ 2 ਮਹੀਨੇ ਦਾ ਟਾਈਮ ਲੈ ਲਿਆ, 3 ਮਹੀਨੇ ਦਾ ਜੀ। 3 ਮਹੀਨੇ ਬਾਅਦ ਕਹਿੰਦੇ ਜੀ ਤੁਹਾਡੇ ਪੈਸੇ ਮਿਲ ਜੂ। 3 ਮਹੀਨੇ ਬਾਅਦ ਜਦੋਂ ਟਾਈਮ ਪੂਰਾ ਹੋ ਗਿਆ ਜੀ, ਫਿਰ ਕਹਿੰਦੇ ਜੀ 1 ਮਹੀਨਾ ਹੋਰ ਦੇ ਦਿਓ। ਉਸ ਤੋਂ ਬਾਅਦ 'ਚ ਜਦੋਂ ਅਸੀਂ ਗਏ ਆ ਜੀ, ਉਹ ਕਹਿੰਦੇ ਆ ਜੀ ਉਹ ਮੁੱਕਰ ਗਏ ਜੀ। ਜਦੋਂ ਉਹ ਮੁੱਕਰ ਗਏ ਜੀ, ਅਸੀਂ ਫਿਰ ਐਸਐਸਪੀ ਸਾਹਿਬ ਨੂੰ ਦੁਬਾਰਾ ਦਿੱਤੀ ਜੀ ਦਰਖਾਸਤ। ਫਿਰ ਦੂਜੀ ਵਾਰੀ ਉਹ ਕੋਲ ਗਏ ਜੀ। ਬਸ ਇਹੀ ਸੀ ਜੀ ਮੁੰਡੇ ਦੀ ਪਰੇਸ਼ਾਨੀ ਦਾ ਕਾਰਨ। ਹਫਤੇ ਦੇ ਵਿੱਚ ਇੱਕ ਵਾਰੀ ਜਾਂਦੇ ਸੀ ਜੀ, ਉਹ ਟਾਈਮ ਦੇ ਦਿੰਦੇ ਸੀ। ਫਿਰ ਉਹ ਬਹੁਤ ਜ਼ਿਆਦਾ ਤੰਗ ਆ ਚੁੱਕਾ ਸੀ।
ਇਹ ਦਰਅਸਲ ਪੈਸਾ ਜਿਹੜਾ ਦਿੱਤਾ 10.5 ਲੱਖ ਰੁਪਈਆ ਅਕਾਊਂਟ ਥਰੂ ਦਿੱਤਾ?
ਅਕਾਊਂਟ ਥਰੂ ਦਿੱਤਾ ਜੀ। ਸਾਰੇ ਪੈਸੇ ਜਿਹੜੇ ਆ HDFC bank ਦੇ ਵਿੱਚੋਂ ਗਏ ਆ ਜੀ, ਸਾਰੇ ਅਕਾਊਂਟ ਚੈੱਕ ਰਾਹੀਂ ਗਏ ਜੀ।
ਤੇ ਉਹ ਪੈਸਾ ਜਿਹੜਾ ਆਇਆ ਕਿੱਥੋਂ ਸੀ?
ਇਹਨਾਂ ਨੇ ਜ਼ਮੀਨ ਵੇਚੀ ਸੀ ਜੀ, 19 ਲੱਖ ਦੀ ਜ਼ਮੀਨ ਵੇਚੀ ਸੀ ਜੀ ਇਹਨਾਂ ਨੇ। ਤੇ ਕੁਝ ਪੈਸੇ ਇਹਨੂੰ ਮਿਲੇ ਸੀ, ਕੁਝ ਇਹਨਾਂ ਦੇ ਪਰਿਵਾਰ ਵਾਲਿਆਂ ਨੇ ਸਾਰੇ ਵੰਡ ਕੇ ਜੀ ਉਹ ਪੈਸੇ ਸੀ ਜਿਹੜੇ ਇਹਦੇ ਹਿੱਸੇ ਦੇ ਪੈਸੇ ਆਏ ਸੀ, ਉਹ ਇਦਾਂ ਹੋਇਆ ਜੀ।
ਦਰਅਸਲ police ਕਹਿ ਰਹੀ ਆ ਕਿ ਅਸੀਂ ਜਾਂਚ ਲਗਾਤਾਰ ਕਰ ਰਹੇ ਸੀਗੇ, ਕੜੀ ਦਰ ਕੜੀ। ਦਰਅਸਲ ਜਿਹੜਾ ਨਛੱਤਰ ਸਿੰਘ ਨੂੰ ਪੇਮੈਂਟ ਦਿੱਤੀ ਗਈ ਉਹਨਾਂ ਦੇ ਬੱਚਿਆਂ ਦੇ ਅਕਾਊਂਟ ਦੇ ਵਿੱਚ ਗਈ ਆ, ਉਸ ਤੋਂ ਅਗਾਂਹ ਉਹਨੇ ਵੀ ਕਿਸੇ ਏਜੰਟ ਨੂੰ ਦਿੱਤੀ, ਜੋ ਕਿ ਸਾਰਾ ਅਸੀਂ ਕਹਿੰਦੇ ਪੂਰਾ ਕੜੀ ਤਹਿਤ ਕਾਰਵਾਈ ਕਰ ਰਹੇ ਸੀ, ਪਰ ਇਹ ਆ ਕਿ ਥੋੜਾ ਜਿਹਾ ਡਿਲੇ ਹੋ ਗਏ। HDFC bank ਵੱਲੋਂ ਉਹਨਾਂ ਨੂੰ ਅਕਾਊਂਟ ਜਿਹੜੇ ਆ ਉਹ ਦਿੱਤੇ ਨਹੀਂ ਗਏ, ਇਸ ਕਰਕੇ ਅਸੀਂ ਲੇਟ ਹੋ ਗਏ। ਪਰ ਇਸ ਚੀਜ਼ ਦਾ ਜ਼ਰੂਰ ਅਫਸੋਸ ਆ ਕਿ ਹਾਂ, ਇੱਕ ਨੌਜਵਾਨ ਜਿਹੜਾ ਉਹ ਚਲੇ ਗਿਆ।
ਸਰ, ਅੱਜ ਕਿੱਦਾਂ ਪਰਚਾ ਹੋ ਗਿਆ ਜੀ?
ਪਰਚਾ ਹੋ ਗਿਆ ਜੀ?
ਅੱਜ ਮਤਲਬ ਅੱਜ ਗਏ, police ਵਾਲੇ ਗਏ ਆ, ਨਛੱਤਰ ਸਿੰਘ ਦੇ ਘਰੇ ਗਏ ਆ ਜੀ, ਉਹਨੂੰ ਲੱਭਣ ਗਏ ਆ ਜੀ। ਇਹ ਜੇ ਪਹਿਲਾਂ ਹੀ ਹੋ ਜਾਂਦਾ ਤੇ ਸਾਡਾ ਬੰਦਾ ਬਚ ਜਾਣਾ ਸੀ ਜੀ ਅੱਜ। ਉਹ ਪਰੇਸ਼ਾਨੀ ਦੇ ਆਣ ਕੇ ਤੰਗ ਹੋ ਕੇ ਉਹਨੇ ਇਹ ਕੰਮ ਚੱਕਿਆ ਜੀ ਕਿ ਬਾਪੂ ਦਾਦੇ ਦੇ ਨਾਲ ਉਹਦੀ ਬਹੁਤ ਅਟੈਚਮੈਂਟ ਸੀ। ਕਹਿੰਦਾ ਤੇਰੀ ਯਾਰ ਜ਼ਮੀਨ ਵੀ ਨਹੀਂ ਰਹੀ ਤੇ ਮੈਂ ਬਾਹਰ ਵੀ ਨਹੀਂ ਜਾ ਪਾਇਆ। ਇਸ ਜੇ ਰੰਧਾਵਾ ਸਾਹਿਬ ਜੇ ਇਹੀ ਕੰਮ ਪਹਿਲੋਂ ਕਰ ਦਿੰਦੇ, 1.5 ਸਾਲ ਹੋ ਗਿਆ ਜੀ ਉਹਨਾਂ ਦੇ ਮਗਰ ਜਾਂਦੇ ਨੂੰ। ਅੱਜ ਭਲਕੇ, ਅੱਜ ਭਲਕੇ, ਅੱਜ ਭਲਕੇ ਕਰਦੇ ਆ ਜੀ, ਕਰਦੇ ਆ, ਕਰਦੇ ਆ, ਬਸ ਇਦਾਂ ਹੀ ਹਫਤੇ ਦੇ ਇੱਕ ਵਾਰੀ ਜਾਣਾ ਜੀ ਨਾਲ, ਬਸ ਕੋਈ ਨਹੀਂ ਅਗਲੇ ਹਫਤੇ ਆ ਜਿਓ। ਇਹਦੀ ਸਿਫਾਰਿਸ਼ ਵੀ ਕੋਈ ਨਹੀਂ ਛੱਡੀ ਜੀ, ਪਰ ਨਹੀਂ ਉਹਨਾਂ ਨੇ ਕੀਤਾ। ਹੁਣ ਕਹਿੰਦੇ ਜੀ ਅਸੀਂ ਕਰਾ ਦਿੰਦੇ ਆ ਜੀ ਪਰਚਾ। ਹੁਣ ਕੀ ਕਰਨਾ ਸੀ ਪਰਚੇ ਤੋਂ ਜੀ, ਸਾਡਾ ਬੰਦਾ ਹੀ ਨਹੀਂ ਰਿਹਾ ਜੀ।
ਭਾਈ ਨੇ ਮੈਂ ਕਿਹਾ ਸੀ ਕਿ ਤੁਹਾਡੇ ਪੈਸੇ ਇੰਨੀ ਤਰੀਕ ਨੂੰ, ਮੈਂ 2 ਮਹੀਨੇ ਤੱਕ ਤੁਹਾਡੇ ਪੈਸੇ ਦਵਾਉਂਗਾ। ਬਾਅਦ ਚੋਂ ਜਦੋਂ ਅਸੀਂ ਪੈਸੇ ਲੈਣ ਗਏ, ਕਹਿੰਦੇ ਜੀ, ਉਹ ਕਹਿੰਦਾ ਮੇਰੇ ਕੋਲ ਪੈਸੇ ਹਲੇ ਹੋਏ ਨਹੀਂ। ਆਹ ਚੱਕਰ ਬਣੀ ਸੀ ਗੱਲਬਾਤ। ਇਸ ਚੱਕਰ ਚ ਇਕਰਾਰਨਾਮਾ ਸਾਰਾ ਕੁਝ ਆਪਣੇ ਕੋਲ ਹੈਗਾ, ਪੇਪਰ ਸਾਰਾ ਕੁਝ ਹੈਗਾ ਆਪਣੇ ਕੋਲ।
ਹੋਇਆ ਪਿਆ ਸੀਗਾ ਜੀ।
ਜਿਹੜੇ ਏਜੰਟ ਦੇ ਅਕਾਊਂਟ 'ਚ ਪੈਸੇ ਪਾਏ, ਉਹਦੇ ਦੋ ਮੁੰਡਿਆਂ ਦੇ ਪਾਏ, ਸਾਰਾ ਕੁਝ ਭਾਜੀ ਆਪਣੇ ਕੋਲ ਡਾਕੂਮੈਂਟ ਹੈਗੇ ਆ ਜੀ।
ਅੱਛਾ, ਤੁਸੀਂ ਅਕਾਊਂਟ ਥਰੂ ਪੇਮੈਂਟ?
ਹਾਂਜੀ, ਅਕਾਊਂਟ ਤੋਂ ਪੇਮੈਂਟ ਭਾਈ, ਦੋ ਮੁੰਡੇ ਆ ਉਹਦੇ ਤੇ
ਉਹ ਸਬੂਤ ਤੁਸੀਂ police ਨੂੰ ਪੇਸ਼ ਕਰ
ਸਾਰਾ ਕੁਝ ਹੈਗਾ ਭਾਜੀ, ਸਾਰਾ ਰਾਜੀਨਾਮਾ ਸਾਰਾ ਕੁਝ ਉਹਨੇ ਕਰਾਇਆ ਸੀ। ਮੇਰੇ ਸਾਈਨ ਹੋਏ, ਸਰਪੰਚ ਸੀ ਕਰਮੀਪੁਰ ਦੇ, ਤੇ ਮੇਰੇ ਵੀ ਸਾਈਨ ਹੋਏ, ਸਾਰਾ ਕੁਝ ਸਾਈਨ ਹੋਇਆ ਸੀ।
ਤੁਸੀਂ ਕੀ ਲੱਗਦੇ?
ਉਹ ਮੇਰੇ ਦਾ ਚਾਚੇ ਦਾ ਲੜਕਾ ਹੀ ਹੈ ਜੀ।
ਚਾਚੇ ਦਾ ਲੜਕਾ, ਕਜ਼ਨ ਬ੍ਰਦਰ।
ਹਾਂਜੀ, ਕਜ਼ਨ ਬ੍ਰਦਰ ਹੈ।
ਹਾਂ, ਹੁਣ ਕਿਵੇਂ ਤੁਹਾਡੇ ਜਿਹੜੇ ਡੈਥ ਹੋ ਗਈ ਨੌਜਵਾਨ ਦੀ, ਉਹਨਾਂ ਦੀ ਬਾਡੀ ਜਿਹੜੀ ਹੈ, ਕਹਿੰਦੇ ਕਿ police ਨੇ ਜਿਹੜਾ
ਭਾਈ ਸੁਸਾਈਡ ਨੋਟਸ ਲਿਖ ਕੇ ਗਿਆ, ਸਾਰਾ ਕੁਝ ਲਿਖ ਕੇ ਗਿਆ।
ਦਿਖਾਇਓ ਸੁਸਾਈਡ ਨੋਟਸ। ਹਾਂ।
ਅੰਦਰ ਹੀ ਆ, ਮੇਰੇ ਸਾਹ ਦਿੱਤਾ ਹੋਇਆ ਇੱਧਰ ਥਾਣੇ।
ਠੀਕ ਹੈ, ਠੀਕ ਹੈ।
ਹਾਂਜੀ, ਉਹ ਲਿਖਦੇ ਪਏ ਆ। ਹਾਂਜੀ, ਕੋਈ ਸੁਣਵਾਈ ਨਹੀਂ ਹੋਈ।
ਤੇ ਹੁਣ ਇੱਥੇ ਕੀ ਗੱਲਬਾਤ ਹੋ ਰਹੀ, ਜਿਹੜੇ ਤੁਸੀਂ ਕਹਿ ਰਹੇ ਹੋ ਕਿ ਹਾਂ ਵੀ ਪ੍ਰੈਸ਼ਰ ਪਾ ਰਹੀ police, ਕੀ ਪ੍ਰੈਸ਼ਰ ਪਾ ਰਹੀ?
ਇਹ ਸਰ ਦਰਖਾਸਤ ਦੇਣ ਆਏ ਆ ਸਰ। ਇਹ ਕਹਿੰਦੇ ਜੀ ਹੁਣ ਉਹਦਾ ਨਾਂ ਨਹੀਂ ਵਿੱਚ ਐਡ ਨਹੀਂ ਕਰਨ ਦੇ ਸੀਗੇ ਕਿ ਉਹਦਾ ਕੀ ਤੁਸੀਂ ਹੋਰ ਡੀਐਸਪੀ ਚੇਂਜ ਕਰਾ ਲੈਂਦੇ, ਜੇ ਨਹੀਂ ਤੁਹਾਡੀ ਸੁਣਵਾਈ ਕਰਦਾ, ਇਦਾਂ ਕਹਿੰਦੇ ਪਏ ਅੰਦਰ।
ਅੱਛਾ।
ਹਾਂ, 1.5 ਸਾਲ ਹੋ ਗਿਆ ਭਾਜੀ ਯਾਰ।
ਹੁਣ ਜਿਹੜੀ ਲਾਸ਼ ਆ, ਉਹ police ਦੇ ਹਵਾਲੇ ਹੈ ਜੀ?
ਉਹ ਭਾਈ police ਹੀ ਲੈ ਕੇ ਆਈ ਹੈ ਜੀ।
ਮੇਨ ਗੱਲ ਆ ਜੀ ਵਰਦੀ
ਆ ਗਿਆ ਸੁਸਾਈਡ ਨੋਟਸ।
ਹਾਂਜੀ ਹਾਂਜੀ ਹਾਂ, ਇੱਧਰ ਹਾਂਜੀ, ਕੀ ਕਹਿਣਾ?
ਸਰ ਜੀ, ਮੇਨ ਗੱਲ ਆ ਉਹਦੀ ਵਰਦੀ ਲੱਥਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡਾ ਭਰਾ ਸੀ ਜੀ।
ਸਾਡਾ ਤਾਂ ਭਰਾ ਮਰ ਗਿਆ।
ਹਾਂਜੀ, ਸਾਡਾ ਤਾਂ ਭਰਾ ਗਿਆ ਜੀ।
ਹਾਂਜੀ, ਸਾਡੇ ਧਿਆਨ ਵਿੱਚ ਆਇਆ ਇੱਕ ਗੁਰਪ੍ਰੀਤ ਸਿੰਘ ਵਾਸੀ ਕਰਮਜੀਤਪੁਰ ਤੋਂ, ਜਿਹਦੇ ਵੱਲੋਂ ਕੁਝ ਜ਼ਹਿਰੀਲੀ ਦਵਾਈ ਖਾ ਲਈ ਗਈ ਸੀ ਤੇ ਜਿਸ ਦੀ ਅੱਜ ਮਾਰਨਿੰਗ ਜਿਹੜੀ ਮੌਤ ਹੋ ਚੁੱਕੀ ਆ। ਉਸ ਸੰਬੰਧੀ ਫੈਮਿਲੀ ਵੱਲੋਂ ਫਿਲਹਾਲ ਕੋਈ ਸਟੇਟਮੈਂਟ ਹਾਲੇ ਨਹੀਂ ਲਿਖਵਾਈ ਗਈ। ਜੋ ਵੀ ਤੱਥ ਸਾਹਮਣੇ ਆਉਣਗੇ ਤਫਤੀਸ਼ ਦੌਰਾਨ, ਅਸੀਂ ਉਵੇਂ ਦੀ ਕਾਰਵਾਈ ਕਰਾਂਗੇ ਜੀ।
ਜਿਵੇਂ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ police ਨੂੰ 10 10.5 ਪੈਸੇ ਦਾ ਮਾਮਲਾ ਸੀ ਏਜੰਟ ਦੇ ਨਾਲ, ਕਿ police ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ, ਇਸ ਵਿੱਚ ਦੇਰ ਸੀ। ਉਹਦੇ ਵਿੱਚ ਇੱਕ police ਅਧਿਕਾਰੀ ਦਾ ਵੀ ਨਾਮ ਆ ਜਾਂਦਾ ਵਾ ਤੇ ਇੱਕ ਏਜੰਟ ਦਾ ਨਾਮ ਵੀ ਹੁੰਦਾ, ਸੁਸਾਈਡ ਨੋਟਿਸ ਹੁੰਦਾ, ਤੇ ਕੀ police ਆਪਣੇ ਅਧਿਕਾਰੀ ਤੇ ਜਾਂਚ ਦੇ ਵਿੱਚ ਲਿਆਵੇਗੀ ਜਾਂ ਨਹੀਂ ਲਿਆਵੇਗੀ?
ਫਿਲਹਾਲ ਸਾਨੂੰ ਉਹਨਾਂ ਨੇ ਕੋਈ ਅਜੇ ਸੁਸਾਈਡ ਨੋਟ ਨਹੀਂ ਦਿੱਤਾ ਹੈਗਾ। ਜੋ ਵੀ ਫੈਮਿਲੀ ਸਟੇਟਮੈਂਟ ਲਿਖਾਉਂਦੀ, ਜੋ ਫੈਕਟ ਸਾਹਮਣੇ ਆਉਣਗੇ ਡਿਊਰਿੰਗ ਇਨਵੈਸਟੀਗੇਸ਼ਨ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਹੁਣ ਤੁਸੀਂ ਪਾਰਟੀ ਨੂੰ, ਜਿਹੜੇ ਪਰਿਵਾਰ ਉਹਨਾਂ ਨੂੰ ਸਮਝਾ ਦਿੱਤਾ, ਸੰਤੁਸ਼ਟ ਵਾ ਤੁਹਾਡੇ ਕਾਰਵਾਈ ਤੋਂ?
ਹਾਂਜੀ, ਫਿਲਹਾਲ ਫੈਮਿਲੀ ਨੇ ਕੱਲ 12 ਵਜੇ ਤੱਕ ਦਾ ਟਾਈਮ ਲਿਆ ਸਟੇਟਮੈਂਟ ਲਈ। ਜੋ ਵੀ ਉਹ ਸਟੇਟਮੈਂਟ ਕੱਲ ਲਿਖਾਉਣਗੇ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ।
Thank you.